ਇੱਕ ਪਾਸੇ ਸੁਖਬੀਰ ਸਿੰਘ ਬਾਦਲ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਰਹੇ ਨੇ, ਪਰ ਦੂਜੇ ਪਾਸੇ ਬਾਗੀ ਅਕਾਲੀ ਨੇ ਜਿਹੜੇ ਉਹਨਾਂ ਦੇ ਤੇਵਰ sukhbir badal ਪ੍ਰਤੀ ਨਰਮ ਹੁੰਦੇ ਵਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ sukhdev singh dhindsa ਵੱਲੋਂ ਹਮਾਇਤ ਕਰਨ ਤੋਂ ਬਾਅਦ ਹੁਣ akalidal ਦੇ ਸੀਨੀਅਰ ਆਗੂ ਸਿਕੰਦਰ ਸਿੰਘ Maluka ਨੇ ਵੀ ਪ੍ਰਧਾਨਗੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਮੋਹਰ ਲਗਾ ਦਿੱਤੀ ਹੈ। ਉਹਨਾਂ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਪ੍ਰਧਾਨ ਮਨਜ਼ੂਰ ਹੈ। ਸਿਕੰਦਰ ਸਿੰਘ Maluka ਨੇ ਇਹ ਬਿਆਨਬਾਜ਼ੀ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਦੌਰਾਨ ਦਿੱਤੀ ਹੈ। ਉਹਨਾਂ ਇਸ ਮੌਕੇ ਕਿਹਾ ਹੈ ਕਿ ਲੰਬੇ ਸਮੇਂ ਤੋਂ ਸਾਡੇ ਦੋਵਾਂ ਦੇ ਚੰਗੇ ਪਰਿਵਾਰਕ ਸੰਬੰਧ ਨੇ, ਪਰ ਪਿਛਲੇ ਸਮੇਂ 'ਚ ਜੋ ਕੁਝ ਵੀ ਵਾਪਰਿਆ ਉਸਨੇ ਮਨ ਨੂੰ ਬਹੁਤ ਦੁਖੀ ਕੀਤਾ ਹੈ। ਸਿਕੰਦਰ ਸਿੰਘ Maluka ਤੋਂ ਪਹਿਲਾਂ ਸ਼੍ਰੋਮਣੀ akalidal ਦੇ ਸਭ ਤੋਂ ਸੀਨੀਅਰ ਆਗੂ ਹੋਣ ਦੇ ਨਾਤੇ sukhdev singh dhindsa ਦੀ ਇਸ ਵਿਸ਼ੇਸ਼ ਪਹਿਲਕਦਮੀ ਤੇ ਫਰਾਖਦਿਲੀ ਨੇ ਇੱਕ ਵਾਰ ਫਿਰ ਤੋਂ ਪਾਰਟੀ ਦੀਆਂ ਸਿਆਸੀ ਸਫਾਂ ਵਿੱਚ ਗਰਮਾਹਟ ਲਿਆ ਦਿੱਤੀ ਹੈ। ਉਹਨਾਂ ਬੀਤੇ ਦਿਨ ਕਿਹਾ ਸੀ ਕਿ akal takht sahib ਦੇ ਆਦੇਸ਼ ਅਨੁਸਾਰ ਜੇਕਰ ਸਮੁੱਚਾ ਸ਼੍ਰੋਮਣੀ akalidal ਇਕਮੁੱਠ ਹੋ ਕੇ ਨਵੇਂ ਸਿਰੇ ਤੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਦਾ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ, ਕਿਉਂਕਿ ਮੁੜ ਤੋਂ ਹੀ ਨਵੇਂ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਉਹ ਹਮੇਸ਼ਾ ਤੋਂ ਹੀ ਸਰਵ ਪ੍ਰਵਾਨਿਤ ਹੁੰਦੀ ਹੈ। ਚਾਹੇ ਉਸ ਉਪਰੰਤ ਸੁਖਬੀਰ ਸਿੰਘ ਬਾਦਲ ਮੁੜ ਤੋਂ ਹੀ ਪ੍ਰਧਾਨ ਬਣਨ, ਅਸੀਂ ਸਾਰੇ ਪ੍ਰਵਾਨ ਕਰਾਂਗੇ। ਢੀਂਡਸਾ ਨੇ ਸਪਸ਼ਟ ਮੰਨਿਆ ਕਿ ਜੇਕਰ ਨਵੀਂ ਚੋਣ ਉਪਰੰਤ ਮੁੜ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ akalidal ਦੇ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਸਾਰਿਆਂ ਨੂੰ ਹੀ ਮਨਜ਼ੂਰ ਹੋਣਗੇ ਤੇ ਨਾ ਮਨਜ਼ੂਰ ਹੁੰਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਤਾਂ ਕਹਿ ਲਈਏ ਕਿ ਜਿਹੜੇ ਬਾਗੀ ਇੱਕ ਪਾਸੇ ਅਲੱਗ ਹੋ ਗਏ ਸੀ, ਜਿਨ੍ਹਾਂ ਨੇ ਸ਼੍ਰੀ akal takht sahib ਨੂੰ ਸ਼ਿਕਾਇਤ ਕੀਤੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ ਸਰਕਾਰ ਵੇਲੇ ਬਹੁਤ ਵੱਡੀਆਂ ਗਲਤੀਆਂ ਨਹੀਂ ਗੁਨਾਹ ਹੋਏ ਨੇ, ਉਸ ਤੋਂ ਬਾਅਦ akal takht sahib ਵੱਲੋਂ sukhbir badal ਨੂੰ ਤਲਬ ਕੀਤਾ ਜਾਂਦਾ ਹੈ, ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਬਾਅਦ ਵਿੱਚ ਧਾਰਮਿਕ ਸਜ਼ਾ ਲਗਾ ਦਿੱਤੀ ਜਾਂਦੀ ਹੈ। ਤਾਂ ਹੁਣ ਉਹੀ ਬਾਗੀ ਜਿਹਦੇ ਵਿੱਚ sukhdev singh dhindsa, ਕਹਿ ਲਈਏ ਕਿ ਢੀਂਡਸਾ ਧੜਾ, ਜਿਹਦੇ ਵਿੱਚ ਪ੍ਰੋਫੈਸਰ prem singh chandumajra, bibi jagir kaur, Sikandar Singh Maluka ਸਮੇਤ ਬਹੁਤ ਸਾਰੇ ਟਕਸਾਲੀ ਅਕਾਲੀ ਸ਼ਾਮਲ ਨੇ। ਤਾਂ ਹੁਣ ਇੱਕ ਵਾਰ ਜਿਹੜੇ ਇਹ ਗੱਲ ਕਹਿੰਦੇ ਸੀ ਕਦੇ ਕਿ sukhbir badal ਹੀ ਪ੍ਰਧਾਨ ਕਿਉਂ ਬਣੇ ਹੋਏ ਨੇ, ਬਾਕੀਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ, ਤਾਂ ਉਹੀ ਹੁਣ ਕਹਿ ਰਹੇ ਨੇ ਕਿ sukhbir badal ਦੀ ਸਜ਼ਾ ਤੋਂ ਬਾਅਦ ਜੇਕਰ ਮੁੜ ਪ੍ਰਧਾਨ ਚੁਣੇ ਜਾਂਦੇ ਨੇ ਤਾਂ ਉਹ ਸਾਨੂੰ ਮਨਜ਼ੂਰ ਹੋਣਗੇ। ਪਰ ਇਹਨਾਂ ਟਕਸਾਲੀ ਅਕਾਲੀਆਂ ਤੋਂ ਵੀ ਬਹੁਤ ਸਾਰੇ ਸਵਾਲ ਉੱਠਦੇ ਨੇ ਕਿ ਇਹਨਾਂ ਵੱਲੋਂ ਸਮੇਂ-ਸਮੇਂ ਤੇ ਆਪਣੇ ਬਿਆਨ ਕਿਉਂ ਬਦਲੇ ਜਾਂਦੇ ਨੇ, ਇੱਕ ਸਟੈਂਡ ਦੇ ਉੱਤੇ ਕਿਉਂ ਨਹੀਂ ਖੜਿਆ ਜਾਂਦਾ, ਇਹਨਾਂ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਸਿੱਖ ਆਗੂ, ਸਿੱਖ ਜਥੇਬੰਦੀਆਂ ਤੇ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਇਹਨਾਂ ਦੇ ਬਿਆਨਾਂ ਦੇ ਉੱਤੇ, ਇਹਨਾਂ ਦੀਆਂ ਖਬਰਾਂ ਤੇ ਦਿੱਤੀ ਜਾਂਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਿ sukhbir badal ਦੀ ਪ੍ਰਧਾਨਗੀ ਤੋਂ ਬਿਨਾਂ ਕਹਿ ਲਈਏ ਕਿ sukhbir badal ਜਿੰਨਾ ਚਿਰ ਪ੍ਰਧਾਨ ਰਹਿਣਗੇ ਓਨਾ ਚਿਰ ਅਸੀਂ akalidal ਦੇ ਵਿੱਚ ਤੋਂ ਅਲੱਗ ਰਹਾਂਗੇ, ਸਾਨੂੰ ਮਨਜ਼ੂਰ ਨਹੀਂ ਹੈਗਾ। ਤਾਂ ਦੂਜੇ ਪਾਸੇ ਹੁਣ ਕਹਿ ਰਹੇ ਹੋ ਕਿ ਜੇ sukhbir badal ਪ੍ਰਧਾਨ ਦੁਬਾਰਾ ਬਣਦੇ ਨੇ ਤਾਂ ਸਾਨੂੰ ਮਨਜ਼ੂਰ ਹੋਣਗੇ। ਤਾਂ ਵੱਡੇ ਸਵਾਲ ਇਹਨਾਂ ਟਕਸਾਲੀ ਅਕਾਲੀ ਆਗੂਆਂ ਤੇ ਵੀ ਖੜ੍ਹੇ ਹੁੰਦੇ ਨੇ ਕਿ ਆਖਰ ਫਿਰ ਸਟੈਂਡ ਕਿਉਂ ਬਦਲਿਆ ਜਾ ਰਿਹਾ ਹੈ ਬਾਰ-ਬਾਰ? ਕਦੇ ਤੁਸੀਂ ਅਲੱਗ ਹੋ ਜਾਂਦੇ ਹੋ, ਕਦੇ ਤੁਸੀਂ ਨਾਲ ਜੁੜ ਜਾਂਦੇ ਹੋ, ਤਾਂ ਫਿਰ ਤੁਹਾਡਾ ਅਸਲੀ ਚਿਹਰਾ ਕਿਹੜਾ ਹੈ, ਅਸਲੀ ਤੁਹਾਡਾ ਸਟੈਂਡ ਕਿਹੜਾ ਹੈ? ਲੋਕ ਵੀ ਸਵਾਲ ਇਹਨਾਂ ਤੋਂ ਪੁੱਛ ਰਹੇ ਨੇ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਹਾਲਾਤ ਕੀ ਰਹਿੰਦੇ ਨੇ, ਕੀ akalidal ਦੇ ਪ੍ਰਧਾਨ ਮੁੜ ਸੁਖਬੀਰ ਸਿੰਘ ਬਾਦਲ ਹੀ ਬਣਦੇ ਨੇ ਸਰਬਸੰਮਤੀ ਨਾਲ ਜਾਂ ਨਵੇਂ ਚੁਣੇ ਜਾਂਦੇ ਨੇ, ਜੋ ਵੀ ਇੱਕ ਪ੍ਰੋਸੈਸ ਹੈ ਸ਼੍ਰੋਮਣੀ akalidal ਦਾ ਪ੍ਰੋਸੀਜਰ ਹੈ ਉਸ ਮੁਤਾਬਕ, ਜਾਂ ਫਿਰ ਬਾਗੀ ਅਕਾਲੀਆਂ ਵਿੱਚੋਂ ਕੋਈ ਪ੍ਰਧਾਨ ਚੁਣਿਆ ਜਾਂਦਾ ਹੈ। ਦਿਓ ਇਜਾਜ਼ਤ, ਧੰਨਵਾਦ।